ਤੇ ਜਿਹੜੇ ਪੋਲੀਟੀਸ਼ੀਅਨਸ ਨੇ, ਰਾਜਨੀਤਿਕ ਲੀਡਰ, ਕੁਝ ਵੀ ਜਿਹੜਾ ਚੰਗਾ ਫੈਸਲਾ ਕਰਨ ਤੋਂ ਡਰਦੇ ਨੇ। ਇਸ ਕਰਕੇ ਧਰਮਾਂ ਨੂੰ ਉਹਨਾਂ ਨੇ, ਸਾਰੇ ਧਰਮਾਂ ਤੱਕ ਉਹਨਾਂ ਨੇ ਪਹੁੰਚ ਕੀਤੀ ਵੀ ਧਰਮ ਆਪਣਾ ਆਪਣਾ ਰੋਲ ਅਦਾ ਕਰਨ। ਸਿੱਖਾਂ ਨੇ ਕੀ ਕੀ ਕਰਨਾ ਹੈ, ਇਹ ਇੱਕ ਬਲੂਪ੍ਰਿੰਟ ਬਣਾ ਕੇ ਤੁਸੀਂ ਵਿੰਡਜ਼ਰ ਕਾਸਲ ਦੇ ਵਿੱਚ, ਜਿੱਥੇ 200 250 ਜਿਹੜੇ ਦੁਨੀਆ ਦੇ ਸਾਇੰਸਦਾਨ, ਧਾਰਮਿਕ ਨੇਤਾ ਤੇ ਪੋਲੀਟੀਸ਼ੀਅਨਸ ਤੇ ਖਾਸ ਕਰਕੇ ਕੁਈਨ ਐਲਿਜ਼ਬੈਥ ਦਾ ਜਿਹੜਾ ਹਸਬੰਡ ਸੀ ਪ੍ਰਿੰਸ ਫਿਲਿਪ ਤੇ ਬਾਨ ਕੀ ਮੂਨ ਜਿਹੜਾ ਯੂਨਾਈਟਿਡ ਨੇਸ਼ਨ ਦਾ ਸੈਕਟਰੀ ਜਨਰਲ ਸੀ, ਉਹਨੇ ਇਸ ਚੀਜ਼ ਨੂੰ ਰਿਸੀਵ ਕਰਨਾ ਸੀ ਹਰੇਕ ਧਰਮ ਦੇ ਲੋਕਾਂ ਵੱਲੋਂ। ਸੋ ਅਸੀਂ ਸਿੱਖਾਂ ਵੱਲੋਂ 5 ਸਾਲ ਦਾ ਪਲਾਨ ਦਿੱਤਾ ਸੀ ਵੀ ਅਸੀਂ ਆਹ ਆਹ ਕਰਾਂਗੇ, ਜਿਹਦੇ ਵਿੱਚ ਪਹਿਲਾ ਪਲਾਨ ਇਹ ਸੀ ਵੀ ਅਸੀਂ ਸਿੱਖ ਵਾਤਾਵਰਣ ਦਿਵਸ ਦਾ ਇੱਕ ਤਿਉਹਾਰ ਸ਼ੁਰੂ ਕਰਾਂਗੇ, ਕਿਉਂਕਿ ਕਿਸੇ ਵੀ ਇਨਸਾਨ ਨੂੰ ਜੇ ਤੁਸੀਂ ਕਿਸੇ ਕਾਰਜ ਦੇ ਵਿੱਚ ਉਤਸ਼ਾਹਿਤ ਕਰਨਾ ਹੈ ਤੇ ਤੁਹਾਨੂੰ ਜਸ਼ਨ ਮਨਾਉਣੇ ਬੜੇ ਜ਼ਰੂਰੀ ਹੁੰਦੇ ਨੇ। ਸੋ ਸਿੱਖ ਵਾਤਾਵਰਣ ਦਿਵਸ ਦੀ ਨੀਂਹ ਇਸ ਖਿਆਲ ਦੇ ਨਾਲ ਸ਼ੁਰੂ ਕੀਤੀ ਗਈ ਤੇ ਅਸੀਂ ਪੰਜਾਬ ਦੇ ਵਿੱਚ ਆ ਕੇ ਸਿੱਖ ਵਾਤਾਵਰਣ ਦਿਵਸ ਦਾ ਜਿਹੜਾ ਤਿਉਹਾਰ ਸ਼ੁਰੂ ਕੀਤਾ। ਤੇ ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ SGPC ਨੂੰ ਅਪਰੋਚ ਕੀਤਾ ਕਿ ਤੁਸੀਂ ਮਾਰਚ 14 ਨੂੰ ਜਿਹੜਾ ਕੀਰਤਨ ਹੁੰਦਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ, ਉਹ ਸਾਰਾ ਕੀਰਤਨ ਕੁਦਰਤ ਦੇ ਦਿੱਤੇ ਹੋਏ ਸ਼ਬਦਾਂ ਦੇ ਉੱਤੇ ਕੀਤਾ ਜਾਵੇ। ਸੋ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਉਹਨਾਂ ਨੇ ਬੜੇ ਖਿੜੇ ਮੱਥੇ ਇਸ ਗੱਲ ਦੀ ਪ੍ਰਵਾਨਗੀ ਦਿੱਤੀ। ਸੋ ਸਾਰਾ ਦਿਨ ਉਸ ਦਿਨ ਜਿਹੜਾ ਕੀਰਤਨ ਸੀ ਦਰਬਾਰ ਸਾਹਿਬ ਤੋਂ ਕੁਦਰਤ ਦੇ ਥੀਮ ਦੇ ਉੱਤੇ, ਕੁਦਰਤ ਦੇ ਟੌਪਿਕ ਦੇ ਉੱਤੇ ਹੋਇਆ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਹੁਣ ਤੱਕ ਜਿਹੜੇ ਵੀ ਅਸੀਂ ਜੰਗਲ ਲਗਾਏ ਨੇ, 5.5 ਲੱਖ ਰੁੱਖ ਲੱਗੇ ਨੇ, ਉਹਦੇ ਵਿੱਚ ਤਕਰੀਬਨ 33,000 ਲੋਕਾਂ ਨੇ ਆਪਣੇ ਹੱਥਾਂ ਦੇ ਨਾਲ ਰੁੱਖ ਲਗਾਏ ਨੇ। 33,000 ਦੇ ਵਿੱਚੋਂ 17,000 ਬੀਬੀਆਂ ਨੇ। 15 ਸਾਲ ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਇਹਦੀ ਸ਼ੁਰੂਆਤ ਕਿੱਦਾਂ ਹੋਈ। ਇਹ ਜਥੇਬੰਦੀ ਹੁਣ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਯੋਗਦਾਨ ਹੁਣ ਇਸ ਜਥੇਬੰਦੀ ਵੱਲੋਂ ਪਾਇਆ ਜਾ ਰਿਹਾ ਹੈ, ਇਹਦੀ ਸ਼ੁਰੂਆਤ ਕੀ ਹੋਈ, ਕੀ ਕਹਾਣੀ ਹੈ, ਕਿਸ ਤਰ੍ਹਾਂ ਲੋਕ ਇਹਦੇ ਨਾਲ ਜੁੜੇ। 2009 ਦੇ ਵਿੱਚ ਸੰਯੁਕਤ ਰਾਸ਼ਟਰ, ਯੂਨਾਈਟਿਡ ਨੇਸ਼ਨਸ ਨੇ ਸਾਰੇ ਧਰਮਾਂ ਤੱਕ ਪਹੁੰਚ ਕੀਤੀ ਕਿ ਧਰਤੀ ਦਾ ਤਾਪਮਾਨ ਬਹੁਤ ਵੱਧ ਰਿਹਾ ਹੈ ਤੇ ਜਿਹੜੇ ਪੋਲੀਟੀਸ਼ੀਅਨਸ ਨੇ, ਰਾਜਨੀਤਿਕ ਲੀਡਰ, ਕੁਝ ਵੀ ਜਿਹੜਾ ਚੰਗਾ ਫੈਸਲਾ ਕਰਨ ਤੋਂ ਡਰਦੇ ਨੇ। ਇਸ ਕਰਕੇ ਧਰਮਾਂ ਨੂੰ ਉਹਨਾਂ ਨੇ, ਸਾਰੇ ਧਰਮਾਂ ਤੱਕ ਉਹਨਾਂ ਨੇ ਪਹੁੰਚ ਕੀਤੀ ਵੀ ਧਰਮ ਆਪਣਾ ਆਪਣਾ ਰੋਲ ਅਦਾ ਕਰ। ਸਿੱਖਾਂ ਨੇ ਕੀ ਕੀ ਕਰਨਾ ਹੈ, ਇਹ ਇੱਕ ਬਲੂਪ੍ਰਿੰਟ ਬਣਾ ਕੇ ਤੁਸੀਂ ਵਿੰਡਜ਼ਰ ਕਾਸਲ ਦੇ ਵਿੱਚ, ਜਿੱਥੇ 200 250 ਜਿਹੜੇ ਦੁਨੀਆ ਦੇ ਸਾਇੰਸਦਾਨ, ਧਾਰਮਿਕ ਨੇਤਾ ਤੇ ਪੋਲੀਟੀਸ਼ੀਅਨਸ ਤੇ ਖਾਸ ਕਰਕੇ ਕੁਈਨ ਐਲਿਜ਼ਬੈਥ ਦਾ ਜਿਹੜਾ ਹਸਬੰਡ ਸੀ ਪ੍ਰਿੰਸ ਫਿਲਿਪ ਤੇ ਬਾਨ ਕੀ ਮੂਨ ਜਿਹੜਾ ਯੂਨਾਈਟਿਡ ਨੇਸ਼ਨ ਦਾ ਸੈਕਟਰੀ ਜਨਰਲ ਸੀ, ਉਹਨੇ ਇਸ ਚੀਜ਼ ਨੂੰ ਰਿਸੀਵ ਕਰਨਾ ਸੀ ਹਰੇਕ ਧਰਮ ਦੇ ਲੋਕਾਂ ਵੱਲੋਂ। ਸੋ ਅਸੀਂ ਸਿੱਖਾਂ ਵੱਲੋਂ 5 ਸਾਲ ਦਾ ਪਲਾਨ ਦਿੱਤਾ ਸੀ ਵੀ ਅਸੀਂ ਆਹ ਆਹ ਕਰਾਂਗੇ, ਜਿਹਦੇ ਵਿੱਚ ਪਹਿਲਾ ਪਲਾਨ ਇਹ ਸੀ ਵੀ ਅਸੀਂ ਸਿੱਖ ਵਾਤਾਵਰਣ ਦਿਵਸ ਦਾ ਇੱਕ ਤਿਉਹਾਰ ਸ਼ੁਰੂ ਕਰਾਂਗੇ, ਕਿਉਂਕਿ ਕਿਸੇ ਵੀ ਇਨਸਾਨ ਨੂੰ ਜੇ ਤੁਸੀਂ ਕਿਸੇ ਕਾਰਜ ਦੇ ਵਿੱਚ ਉਤਸ਼ਾਹਿਤ ਕਰਨਾ ਹੈ ਤੇ ਤੁਹਾਨੂੰ ਜਸ਼ਨ ਮਨਾਉਣੇ ਬੜੇ ਜ਼ਰੂਰੀ ਹੁੰਦੇ ਨੇ। ਸੋ ਸਿੱਖ ਵਾਤਾਵਰਣ ਦਿਵਸ ਦੀ ਨੀਂਹ ਇਸ ਖਿਆਲ ਦੇ ਨਾਲ ਸ਼ੁਰੂ ਕੀਤੀ ਗਈ ਤੇ ਅਸੀਂ ਪੰਜਾਬ ਦੇ ਵਿੱਚ ਆ ਕੇ ਸਿੱਖ ਵਾਤਾਵਰਣ ਦਿਵਸ ਦਾ ਜਿਹੜਾ ਤਿਉਹਾਰ ਸ਼ੁਰੂ ਕੀਤਾ। ਤੇ ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ SGPC ਨੂੰ ਅਪਰੋਚ ਕੀਤਾ ਕਿ ਤੁਸੀਂ ਮਾਰਚ 14 ਨੂੰ ਜਿਹੜਾ ਕੀਰਤਨ ਹੁੰਦਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ, ਉਹ ਸਾਰਾ ਕੀਰਤਨ ਕੁਦਰਤ ਦੇ ਦਿੱਤੇ ਹੋਏ ਸ਼ਬਦਾਂ ਦੇ ਉੱਤੇ ਕੀਤਾ ਜਾਵੇ। ਸੋ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਉਹਨਾਂ ਨੇ ਬੜੇ ਖਿੜੇ ਮੱਥੇ ਇਸ ਗੱਲ ਦੀ ਪ੍ਰਵਾਨਗੀ ਦਿੱਤੀ। ਸੋ ਸਾਰਾ ਦਿਨ ਉਸ ਦਿਨ ਜਿਹੜਾ ਕੀਰਤਨ ਸੀ ਦਰਬਾਰ ਸਾਹਿਬ ਤੋਂ ਕੁਦਰਤ ਦੇ ਥੀਮ ਦੇ ਉੱਤੇ, ਕੁਦਰਤ ਦੇ ਟੌਪਿਕ ਦੇ ਉੱਤੇ ਹੋਇਆ ਤੇ ਨਾਲ ਦੀ ਨਾਲ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਕਾਲ ਦਿੱਤੀ ਕਿ ਆਪਾਂ ਸਾਰੇ ਰਲ ਕੇ ਕੁਝ ਨਾ ਕੁਝ ਕਦਮ ਚੁੱਕੀਏ। ਸੱਤਵੇਂ ਗੁਰੂ ਦਾ ਗੁਰਤਾ ਗੱਦੀ ਦਿਵਸ ਮਨਾਉਣ ਲਈ 7 ਕਦਮ ਅਸੀਂ ਚੁੱਕੀਏ। ਪਾਣੀ ਦੀ ਬਚਤ ਕਿੱਦਾਂ ਕਰਨੀ ਹੈ, ਪਲਾਸਟਿਕ ਕਿੱਦਾਂ ਨਹੀਂ ਵਰਤਣਾ, ਆਰਗੈਨਿਕ ਫਾਰਮਿੰਗ। ਸੋ ਇਹ ਜਿਹੜੇ 7 ਪੁਆਇੰਟਸ ਦੇ ਜਿਹੜੇ ਪ੍ਰੋਗਰਾਮ ਅਸੀਂ ਜਾਰੀ ਕੀਤੇ, ਤੇ ਸਾਨੂੰ ਬੜੀ ਖੁਸ਼ੀ ਹੈ ਕਿ ਪਹਿਲੇ ਸਾਲ ਤਕਰੀਬਨ 700 ਜਥੇਬੰਦੀਆਂ, ਸਕੂਲਾਂ, ਕਾਲਜਾਂ ਨੇ ਇਹਦੇ ਵਿੱਚ ਭਾਗ ਲਿਆ। ਉਸ ਤੋਂ ਬਾਅਦ ਜੇ ਅੱਜ ਕੋਈ ਵਾਤਾਵਰਣ ਦੇ ਸੰਬੰਧ ਦੇ ਵਿੱਚ ਕੋਈ ਰਿਸਰਚ ਕਰਨਾ ਚਾਹਵੇ ਤੇ ਜੇ ਅੰਮ੍ਰਿਤਸਰ ਆ ਕੇ ਦੇਖੇ ਤੇ ਉਹਨੂੰ ਕੀ ਨਜ਼ਰ ਆਏਗਾ? ਦਰਬਾਰ ਸਾਹਿਬ ਦੇ ਵਿੱਚ ਤਾਂ ਬਹੁਤ ਸੁੰਦਰਤਾ ਹੈ, ਪਰ ਜੇ ਦਰਬਾਰ ਸਾਹਿਬ ਤੋਂ ਬਾਹਰ ਕੋਈ ਜਾਵੇ ਤੇ ਉੱਥੇ ਤਾਂ ਤੁਹਾਨੂੰ ਗੰਦ ਨਜ਼ਰ ਆਏਗਾ, ਉੱਥੇ ਤੁਹਾਨੂੰ ਪ੍ਰਦੂਸ਼ਣ ਨਜ਼ਰ ਆਏਗਾ, ਉੱਥੇ ਏਅਰ ਕੁਆਲਿਟੀ ਇੰਡੈਕਸ ਤੁਹਾਨੂੰ ਨਜ਼ਰ ਆਏਗਾ। ਸੋ ਇਹਨਾਂ ਚੀਜ਼ਾਂ ਨੂੰ ਟੈਕਲ ਕਰਨ ਲਈ ਅਸੀਂ ਇੱਕ ਪ੍ਰੋਗਰਾਮ ਲਾਂਚ ਕੀਤਾ 2012 ਦੇ ਵਿੱਚ, ਉਹ ਸੀ ਈਕੋ ਅੰਮ੍ਰਿਤਸਰ। ਈਕੋ ਅੰਮ੍ਰਿਤਸਰ ਦਾ ਮਤਲਬ ਸੀ ਵੀ ਇਹ ਜਿਹੜਾ ਅੰਮ੍ਰਿਤਸਰ ਹੈ ਇਹਨੂੰ ਈਕੋ ਫਰੈਂਡਲੀ ਕਿੱਦਾਂ ਬਣਾਇਆ ਜਾਵੇ, ਇਹਨੂੰ ਗ੍ਰੀਨ ਕਿੱਦਾਂ ਬਣਾਇਆ ਜਾਵੇ, ਇਹਦੇ ਵਿੱਚ ਅਸੀਂ ਕਿਸ ਤਰ੍ਹਾਂ ਹਰਿਆਲੀ ਜ਼ਿਆਦਾ ਤੋਂ ਜ਼ਿਆਦਾ ਪੈਦਾ ਕਰ ਸਕੀਏ। ਸੋ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਸਾਰੇ ਅੰਮ੍ਰਿਤਸਰ ਦੀਆਂ ਜਥੇਬੰਦੀਆਂ, ਸਕੂਲਾਂ, ਕਾਲਜਾਂ ਨੂੰ, ਯੂਨੀਵਰਸਿਟੀ ਨੂੰ, ਸਾਰਿਆਂ ਨੂੰ ਇਹਦਾ ਹਿੱਸਾ ਬਣਾਇਆ। ਅਸੀਂ ਫਿਰ ਉਹਦੇ ਵਿੱਚ ਅੰਮ੍ਰਿਤਸਰ ਸਥਾਪਨਾ ਦਿਵਸ ਸ਼ੁਰੂ ਕੀਤਾ ਕਿ ਉਹ ਦਿਨ ਜਦੋਂ ਗੁਰੂ ਰਾਮਦਾਸ ਜੀ ਮਹਾਰਾਜ ਨੇ ਇਸ ਸ਼ਹਿਰ ਦੀ ਨੀਂਹ ਰੱਖੀ ਸੀ, ਅਸੀਂ ਉਹਦਾ ਫਾਊਂਡੇਸ਼ਨ ਡੇ ਮਨਾਉਣਾ ਸ਼ੁਰੂ ਕਰੀਏ। ਸੋ ਅਸੀਂ ਉਹ ਮਨਾਉਣਾ ਸ਼ੁਰੂ ਕੀਤਾ, ਉਹਦੇ ਨਾਲ ਫਿਰ ਅਸੀਂ ਪ੍ਰੋਗਰਾਮ ਸ਼ੁਰੂ ਕੀਤੇ, ਫਿਰ ਮਾਰਚ ਕੱਢਣੀ ਸ਼ੁਰੂ ਕੀਤੀ ਜਿਹਦੇ ਵਿੱਚ ਹਰੇਕ ਜਥੇਬੰਦੀ ਹਿੱਸਾ ਲੈਂਦੀ ਸੀ, ਵੱਖ-ਵੱਖ ਧਰਮਾਂ ਦੇ ਲੋਕ ਆਉਂਦੇ ਸੀਗੇ, ਹਿੰਦੂ, ਜੈਨ, ਮੁਸਲਿਮ, ਈਸਾਈ, ਸਿੱਖ, ਸਾਰੇ ਅੰਮ੍ਰਿਤਸਰ ਨੂੰ ਸੈਲੀਬ੍ਰੇਟ ਕਰਨ ਲੱਗ ਗਏ। ਸੋ ਇਹ 2012 ਤੋਂ ਲੈ ਕੇ 2017 ਤੱਕ ਇਹ 5 ਸਾਲ ਪ੍ਰੋਗਰਾਮ ਚੱਲਿਆ ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਉਹਦੇ ਵਿੱਚ ਇੱਕ ਗੱਲ ਬਹੁਤ ਹੀ ਮਾਰਕੇ ਵਾਲੀ ਹੋਈ, ਉਹ ਇਹ ਸੀ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਪਹੁੰਚ ਕੀਤੀ ਕਿ ਜਿਹੜਾ ਦਰਬਾਰ ਸਾਹਿਬ ਦੇ ਵਿੱਚ 1 ਲੱਖ ਬੰਦਾ ਰੋਜ਼ ਆਉਂਦਾ ਹੈ, ਜਦੋਂ ਖਾਸ ਤਿਉਹਾਰ ਹੁੰਦਾ ਉੱਥੇ 3 ਲੱਖ ਲੋਕ ਆਉਂਦੇ ਨੇ, ਤੇ ਅਸੀਂ ਕਿਉਂ ਨਾ ਜਿਹੜਾ ਲੰਗਰ ਵਰਤਾਇਆ ਜਾਂਦਾ ਹੈ ਉਹਨੂੰ ਅਸੀਂ ਆਰਗੈਨਿਕ ਕਰੀਏ। ਸੋ ਉਹਨਾਂ ਨੇ 1-2 ਸਾਲ ਸਾਡੇ ਨਾਲ ਗੱਲਬਾਤ ਕਰਦੇ ਰਹੇ, ਪਰ ਉਹਨੂੰ ਵੀ ਚਾਹੁੰਦੇ ਸੀਗੇ ਵੀ ਸਾਡੇ ਕੋਲ ਕੋਈ ਇਹਦਾ ਸਮਾਧਾਨ ਹੋਵੇ। ਸੋ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਹਨਾਂ ਸਾਰੀਆਂ ਮੀਟਿੰਗਾਂ ਦੇ ਵਿੱਚੋਂ ਇੱਕ ਗੱਲ ਆਈ ਕਿ ਉਹਨਾਂ ਨੇ ਛਤਲਾਣੀ ਸਾਹਿਬ ਗੁਰਦੁਆਰੇ ਦੇ ਵਿੱਚ ਉਹਨਾਂ ਕੋਲ ਜ਼ਮੀਨ ਸੀ, ਉੱਥੇ 5 ਏਕੜ ਦੇ ਉਹਨਾਂ ਨੇ ਆਰਗੈਨਿਕ ਫਾਰਮਿੰਗ ਸ਼ੁਰੂ ਕੀਤੀ ਤਾਂ ਕਿ ਜਿਹੜਾ ਮਸਾਲਾ ਹੈ, ਪਿਆਜ਼, ਲਸਣ, ਅਦਰਕ, ਦਾਲਾਂ, ਇਹ ਸਬਜ਼ੀਆਂ ਇਹ ਜਿਹੜੀਆਂ ਵਰਤੀਆਂ ਜਾਂਦੀਆਂ ਲੰਗਰ ਦੇ ਵਿੱਚ, ਇਹ ਉੱਥੋਂ ਆਉਣੀਆਂ ਸ਼ੁਰੂ ਹੋ ਜਾਣ। ਤੇ ਮੈਨੂੰ ਇਸ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਮੈਨੇਜਰ ਸੀ, ਜਿਹੜਾ ਚਲਾਉਣ ਵਾਲਾ ਸੀ, ਉਹਨੇ ਸਾਨੂੰ 1 ਸਾਲ ਦੀ ਰਿਪੋਰਟ ਦਿੱਤੀ ਕਿ ਅਸੀਂ ਇਹ ਜਿਹੜਾ ਆਰਗੈਨਿਕ ਫਾਰਮਿੰਗ ਸ਼ੁਰੂ ਕੀਤੀ ਸੀ 5 ਏਕੜ ਤੋਂ, ਉਹ ਇੰਨੀ ਕੁ ਸਫਲ ਹੋਈ ਕਿ ਉਹਨਾਂ ਨੇ ਹੁਣ 13 ਏਕੜ ਦੇ ਉੱਤੇ ਇਹ ਆਰਗੈਨਿਕ ਫਾਰਮਿੰਗ ਸ਼ੁਰੂ ਕਰ ਦਿੱਤੀ ਹੈ। ਤੇ ਇਹ ਵੀ ਦੱਸਿਆ ਉਹਨਾਂ ਨੇ ਕਿ ਸਾਰੇ ਖਰਚੇ ਕੱਢ ਕੇ ਅਸੀਂ 5 ਲੱਖ ਰੁਪਏ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਫਾਇਦਾ ਪਹੁੰਚਾਇਆ। ਸੋ ਇਹ ਇੱਕ ਬੜਾ ਮੈਂ ਸਮਝਦਾ ਕਿ ਇਤਿਹਾਸਕ ਕਦਮ ਸੀਗਾ। ਸੋ 2017 ਤੱਕ ਜਿਹੜਾ ਅਸੀਂ ਅੰਮ੍ਰਿਤਸਰ ਸਥਾਪਨਾ ਦਿਵਸ ਮਨਾਉਣਾ ਸ਼ੁਰੂ ਕੀਤਾ, ਉਹਦੇ ਕਰਕੇ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਆਈ ਕਿ ਵਾਕਈ ਇਸ ਸ਼ਹਿਰ ਨੂੰ, ਇਹਦੀ ਜਿਹੜੀ ਨੁਹਾਰ ਨੂੰ ਬਦਲਣ ਲਈ ਸਾਨੂੰ ਆਪਣਾ ਆਪਣਾ ਯੋਗਦਾਨ ਪਾਉਣ ਦੀ ਲੋੜ ਹੈ। ਸੋ ਉਹਦੇ ਤਹਿਤ ਅਸੀਂ ਇੱਕ ਗ੍ਰੀਨ ਨਗਰ ਕੀਰਤਨ ਦਾ ਪ੍ਰੋਗਰਾਮ ਵੀ ਸ਼ੁਰੂ ਕੀਤਾ, ਜਿੱਥੇ ਅੰਮ੍ਰਿਤਸਰ ਸਥਾਪਨਾ ਦਿਵਸ ਹੁੰਦਾ ਸੀ ਜੁਲਾਈ ਦੇ ਵਿੱਚ ਪਹਿਲੇ ਹਫਤੇ, ਉਹਦੇ ਨਾਲ ਗ੍ਰੀਨ ਨਗਰ ਕੀਰਤਨ ਵੀ, ਜਦੋਂ ਗੁਰੂ ਰਾਮਦਾਸ ਪਾਤਸ਼ਾਹ ਦਾ ਨਗਰ ਕੀਰਤਨ ਆਉਣਾ ਜਾਂ ਵਿਸਾਖੀ ਦਾ ਨਗਰ ਕੀਰਤਨ ਆਉਣਾ, ਤੇ ਅਸੀਂ ਉਹਦੇ ਵਿੱਚ ਪੱਤਲਾਂ ਦੇ ਉੱਤੇ ਲੰਗਰ ਵਰਤਾਇਆ ਜਾਵੇ, ਪਲਾਸਟਿਕ ਨਾ ਵਰਤਿਆ ਜਾਵੇ, ਟਰੈਸ਼ ਕਿੱਦਾਂ ਇਕੱਠਾ ਕਰਨਾ ਹੈ। ਨੌਜਵਾਨ ਪੂਰੀਆਂ ਟੀ-ਸ਼ਰਟਾਂ ਪਾ ਕੇ ਸਾਰਾ ਗੰਦ ਹੱਥਾਂ ਨਾਲ ਚੁੱਕ ਕੇ ਉਹਨਾਂ ਨੇ ਸਫਾਈ ਕਰਦੇ ਸੀ। ਸੋ ਇਹ ਪ੍ਰੋਗਰਾਮ ਪੈਰਲਲ ਚੱਲ ਰਹੇ ਸੀ, ਜਿੱਥੇ ਈਕੋ ਅੰਮ੍ਰਿਤਸਰ ਦੇ ਉੱਤੇ ਫੋਕਸ ਅਸੀਂ ਇੱਕ ਸ਼ਹਿਰ ਦੇ ਉੱਤੇ ਕੀਤਾ ਹੋਇਆ ਸੀਗਾ, ਜਿਹਦੇ ਨਾਲ ਸਾਰੀ ਦੁਨੀਆ ਦੇ ਵਿੱਚ ਗੱਲ ਪਹੁੰਚ ਰਹੀ ਸੀ। ਸੋ ਸਾਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੈ ਕਿ ਅਸੀਂ ਨੌਜਵਾਨਾਂ ਨੂੰ ਫਿਰ ਵੋਲੰਟੀਅਰ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ। ਅਸੀਂ ਇੱਕ ਦਿਨ ਚੁਣਦੇ ਸੀਗੇ ਹਰ 6 ਮਹੀਨੇ, ਹਰ 3 ਮਹੀਨੇ, ਕਿ ਅਸੀਂ ਨੌਜਵਾਨ ਜਿਹੜੇ ਕਾਲਜ ਸਟੂਡੈਂਟ ਸੀਗੇ ਉਹਨਾਂ ਨੂੰ ਅਸੀਂ ਇਕੱਠੇ ਕਰਕੇ ਟ੍ਰੇਨਿੰਗ ਦਿੰਦੇ ਸੀਗੇ ਕਿ ਉਹਨਾਂ ਦੇ ਵਿੱਚ ਵਾਤਾਵਰਣ ਸੰਬੰਧੀ ਜਾਗਰੂਕਤਾ ਕਿੱਦਾਂ ਪੈਦਾ ਹੋ ਸਕੇ, ਕਿਹੜੇ-ਕਿਹੜੇ ਪ੍ਰੋਗਰਾਮਾਂ ਦੇ ਵਿੱਚ ਉਹ ਸਾਡੇ ਨਾਲ ਹਿੱਸੇਦਾਰ ਬਣ ਸਕਦੇ ਨੇ। ਸੋ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਹਨਾਂ ਵਰਕਸ਼ਾਪਸ ਦੇ ਵਿੱਚ ਅਸੀਂ ਤਕਰੀਬਨ 1000 ਸਟੂਡੈਂਟ ਹੈ ਇਹਨਾਂ 15 ਸਾਲਾਂ ਦੇ ਵਿੱਚ ਉਹਨਾਂ ਨੂੰ ਇਸ ਕਿਸਮ ਦੀ ਟ੍ਰੇਨਿੰਗ ਦਿੱਤੀ। ਫਿਰ ਉਹਨਾਂ ਨੇ ਅੱਗੇ ਜਾ ਜਾ ਕੇ ਆਪਣੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਪ੍ਰੋਗਰਾਮ ਸ਼ੁਰੂ ਕੀਤੇ। ਹਾਂਜੀ, 2018 ਦੇ ਵਿੱਚ ਇੱਕ ਨਵਾਂ ਪ੍ਰੋਜੈਕਟ ਈਕੋ ਸਿੱਖ ਵੱਲੋਂ ਲਾਂਚ ਕੀਤਾ ਗਿਆ, ਗੁਰੂ ਗ੍ਰੰਥ ਸਾਹਿਬ ਬਾਗ। ਜਿਹੜੇ ਰੁੱਖ, ਫਸਲਾਂ, ਵੇਲਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਦਾ ਜ਼ਿਕਰ ਕੀਤਾ ਗਿਆ ਹੈ, ਉਹ ਸਾਰੇ ਹੀ ਇਸ ਬਾਗ ਦੇ ਵਿੱਚ ਲਗਾਏ ਗਏ ਹਨ। ਸੋ ਸਾਰੇ ਗੁਰੂ ਗ੍ਰੰਥ ਸਾਹਿਬ ਬਾਗ ਜ਼ਰੂਰ ਜਾਓ ਤੇ ਉੱਥੇ ਜਾ ਕੇ ਉਹ ਕਨੈਕਸ਼ਨ ਤੁਸੀਂ ਆਪ ਮਹਿਸੂਸ ਕਰ ਸਕਦੇ ਹੋ, ਜਿਸ ਕਨੈਕਸ਼ਨ ਦੀ ਗੁਰੂ ਸਾਹਿਬ ਜੀ ਨੇ ਇਹ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਤੀ ਹੋਈ ਹੈ ਤੇ ਭਗਤਾਂ ਨੇ ਵੀ ਕੀਤੀ ਹੈ। 2018 ਦੇ ਵਿੱਚ ਵਾਹਿਗੁਰੂ ਨੇ ਮਿਹਰ ਕੀਤੀ ਕਿ ਸਾਨੂੰ ਇੱਕ ਸੱਜਣ ਜਿਹੜੇ ਕਿ ਬੰਬਈ ਦੇ ਵਿੱਚ ਨੇ, ਉਹਨਾਂ ਦਾ ਨਾਮ ਸਰਦਾਰ ਚਰਨ ਸਿੰਘ ਹੈ, ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਕਿ ਮੈਂ ਇੱਕ ਤੁਹਾਨੂੰ ਇੱਕ ਟੈਕਨੀਕ ਦੱਸਣਾ ਚਾਹੁੰਦਾ ਹਾਂ ਕਿ ਮੀਆਵਾਕੀ ਮੈਥੋਡੋਲੋਜੀ ਹੈ, ਜਿਹਦੇ ਅਧੀਨ ਜਿਹੜੇ ਰੁੱਖ ਲਗਾਏ ਜਾਂਦੇ ਨੇ, ਇਕੱਲੇ ਰੁੱਖ ਨਹੀਂ, ਉੱਥੇ ਜੰਗਲ ਲਗਾਇਆ ਜਾ ਸਕਦਾ ਤੇ ਉਹ ਜੰਗਲ ਜਿਹੜਾ ਪੂਰੇ ਦਾ ਪੂਰਾ ਹਰਾ ਭਰਾ ਬੜੀ ਛੇਤੀ ਹੋ ਜਾਂਦਾ ਤੇ ਰੁੱਖ ਉਹਦੇ 'ਚ ਮਰਦੇ ਨਹੀਂ ਹੈਗੇ। ਸੋ ਅਸੀਂ ਅਗਲੇ ਦਿਨ 4 ਘੰਟੇ ਡਰਾਈਵ ਕਰਕੇ ਉਸ ਜੰਗਲ ਦੇ ਵਿੱਚ ਪਹੁੰਚੇ, ਜਿਹੜਾ ਕਿ ਇਹਨਾਂ ਨੇ ਤਾਰਾਪੁਰ, ਜਿਹੜਾ ਕਿ ਬਹੁਤ ਹੀ ਇੰਡਸਟਰੀਅਲਾਈਜ਼ਡ ਪੋਲੂਟਡ ਸਿਟੀ ਹੈ ਮਹਾਰਾਸ਼ਟਰ ਦੇ ਵਿੱਚ, ਜਿੱਥੇ ਪਹਿਲਾ ਐਟੋਮਿਕ ਪਲਾਂਟ ਲੱਗਿਆ ਸੀਗਾ ਇੰਡੀਆ ਦਾ। ਸੋ ਅਸੀਂ ਉੱਥੇ ਗਏ ਤੇ ਮੈਨੂੰ ਇਹ ਦੇਖ ਕੇ ਇੰਨੀ ਹੈਰਾਨੀ ਹੋਈ ਕਿ ਜਿਸ ਇਲਾਕੇ ਦੇ ਵਿੱਚ ਇਹਨਾਂ ਨੇ 2200 ਰੁੱਖਾਂ ਦਾ ਜੰਗਲ ਲਗਾਇਆ ਸੀ, ਉਹ ਕੈਮੀਕਲ ਡੰਪ ਏਰੀਆ ਸੀ, ਜਿੱਥੇ ਬਹੁਤ ਹੀ ਪੋਲੂਟਡ ਜਿਹੜਾ ਕੈਮੀਕਲ ਜਿਹੜਾ ਪ੍ਰੋਡਕਟ ਹੈ ਉਹਨੂੰ ਉੱਥੇ ਦਬਾਇਆ ਜਾਂਦਾ ਸੀ। ਪਰ ਇਹਨਾਂ ਨੇ ਉੱਥੋਂ ਕੱਢ ਕੇ ਜ਼ਮੀਨ ਨੂੰ ਔਰ ਉੱਥੇ ਇਹ ਜੰਗਲ ਲਗਾਇਆ, ਜਿਹਦੇ ਵਿੱਚ ਜਦੋਂ ਅਸੀਂ ਉਹਦੇ ਸੈਰ ਕੀਤੀ ਤੇ ਪੰਛੀਆਂ ਦੀ ਆਵਾਜ਼ ਤੇ ਜੋ ਉੱਥੇ ਅਸੀਂ ਹਰਿਆਲੀ ਦੇਖੀ, ਮੈਂ ਉਸੇ ਵੇਲੇ ਉਹਨਾਂ ਨੂੰ ਕਿਹਾ ਕਿ ਜੀ ਇਹ ਜਿਹੜਾ ਢੰਗ ਤਰੀਕਾ ਅਸੀਂ ਪੰਜਾਬ 'ਚ ਲੈ ਕੇ ਜਾਣਾ। ਅਗਲੇ ਦਿਨ ਅਸੀਂ ਫਲਾਈਟ ਲੈ ਕੇ ਚੰਡੀਗੜ੍ਹ ਪਹੁੰਚ ਗਏ।
ਅਸੀਂ ਆਪਣੇ ਸਾਰੇ ਸਟਾਫ ਨੂੰ ਬੁਲਾ ਕੇ ਅਸੀਂ ਕਿਹਾ ਜੀ, ਅੱਜ ਤੋਂ ਬਾਅਦ ਅਸੀਂ ਮੀਆਵਾਕੀ ਮੈਥਡ ਦੇ ਨਾਲ ਪੰਜਾਬ ਦੇ ਵਿੱਚ ਅਸੀਂ ਜੰਗਲ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਸੋ ਅਸੀਂ ਕਿਹਾ ਜੀ, ਪਹਿਲਾ ਜੰਗਲ ਅਸੀਂ ਸ਼ੁਰੂ ਕਰਦੇ ਹਾਂ। ਅਸੀਂ ਆਵਾਜ਼ ਮਾਰੀ ਸਰਦਾਰ ਬਲਜੀਤ ਸਿੰਘ ਨੇ, ਗਿੱਲਪੱਤੀ ਪਿੰਡ ਬਠਿੰਡਾ ਦੇ ਵਿੱਚ। ਉਹਨਾਂ ਨੇ ਕਿਹਾ ਜੀ, ਮੇਰੇ ਥਾਂ ਦੇ ਉੱਤੇ ਆ ਕੇ ਜੰਗਲ ਲਗਾਓ, ਜੋ ਇੱਥੇ ਆ ਕੇ ਟ੍ਰੇਨਿੰਗ ਦੇਣ ਲਈ ਲੋਕ ਆਉਣਗੇ, ਮੈਂ ਸਾਰਾ ਉਹਨਾਂ ਦਾ ਖਰਚਾ ਝੱਲਾਂਗਾ। ਅਸੀਂ ਜੀ ਤਕਰੀਬਨ 100 ਨੌਜਵਾਨਾਂ ਨੂੰ ਕਾਲ ਦਿੱਤੀ, ਨਾਲ ਸ਼ੁਭੇਂਦੂ ਸ਼ਰਮਾ ਜੀ, ਜਿਹੜੇ ਕਿ ਮੀਆਵਾਕੀ ਮੈਥੋਡੋਲੋਜੀ ਦੇ ਇਸ ਵੇਲੇ ਸਭ ਤੋਂ ਵੱਡੇ ਐਕਸਪਰਟ ਨੇ, ਟੈਡ ਟਾਕ, ਟੈਡ ਸਕਾਲਰ ਰਹਿ ਚੁੱਕੇ ਨੇ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਸਾਨੂੰ ਆ ਕੇ ਇੱਥੇ ਟ੍ਰੇਨਿੰਗ ਦਿਓ, ਨੌਜਵਾਨਾਂ ਨੂੰ ਟ੍ਰੇਨ ਕਰੋ। ਸਾਰੇ ਜਿਹੜੇ ਇਨਵਾਇਰਮੈਂਟਲ ਜਿਹੜੇ ਐਕਟਿਵਿਸਟ ਨੇ ਪੰਜਾਬ ਦੇ, ਉਹਨਾਂ ਨੂੰ ਵੀ ਅਸੀਂ ਸੱਦਾ ਦਿੱਤਾ। ਸੋ 3 ਦਿਨ ਦੀ ਵਰਕਸ਼ਾਪ ਹੋਈ ਤੇ 3 ਦਿਨਾਂ ਦੇ ਵਿੱਚ ਉੱਥੇ ਪਹਿਲਾ ਜੰਗਲ 550 ਰੁੱਖਾਂ ਦਾ ਪੰਜਾਬ ਦੀ ਧਰਤੀ ਦੇ ਉੱਤੇ ਬਠਿੰਡੇ ਦੇ ਵਿੱਚ ਲੱਗ। ਤੇ ਉਸ ਤੋਂ ਬਾਅਦ ਤਾਂ ਫਿਰ you can never see back. I mean, ਇਹ ਫਿਰ ਜਿਹੜਾ ਸਿਲਸਿਲਾ ਸੀ, ਇਹ ਹੁਣ ਤੱਕ ਜਾਰੀ ਹੈ। ਤੇ ਮੈਂ ਦੱਸਣਾ ਚਾਹੁੰਦਾ ਆਪ ਜੀ ਸਾਰਿਆਂ ਨੂੰ ਕਿ ਅੱਜ 15 ਸਾਲ ਇਸ ਮਹਾਨ ਦਿਨ ਦੇ ਦੌਰਾਨ ਜੋ ਅਸੀਂ ਇਸ ਕੁਦਰਤ ਦਾ ਜਿਹੜਾ ਨਜ਼ਾਰਾ ਦੇਖ ਰਹੇ ਹਾਂ ਕਿ ਹੁਣ ਤੱਕ ਅਸੀਂ ਤਕਰੀਬਨ 900 ਤੋਂ ਉੱਪਰ ਜੰਗਲ ਲਗਾ ਚੁੱਕੇ ਹਾਂ, ਭਾਵ ਕਿ 5.5 ਲੱਖ ਕਰੀਬ ਰੁੱਖ ਲੱਗ ਚੁੱਕੇ ਨੇ। ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ, 99.9% ਰੁੱਖ ਜਿਉਂਦੇ ਨੇ, ਸਰਵਾਈਵ ਕਰ ਰਹੇ ਨੇ। ਉੱਥੇ ਪੰਛੀ ਆ ਕੇ ਗੀਤ ਗਾਉਂਦੇ ਨੇ, ਉੱਥੇ ਉਹਨਾਂ ਨੇ ਆਲਣੇ ਬਣਾਏ ਹੋਏ ਨੇ, ਹਰ ਕਿਸਮ ਦੇ ਜੀਵ ਜੰਤੂ। ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਰਲ ਮਿਲ ਕੇ ਇਸ ਧਰਤੀ ਨੂੰ ਉਪਜਾਊ ਬਣਾ ਰਹੇ ਨੇ ਤੇ ਉਹਦੇ ਨਾਲ ਵਾਤਾਵਰਣ ਬਦਲ ਰਿਹਾ ਹੈ, ਉਹਦੇ ਨਾਲ ਜਿਹੜਾ ਤਾਪਮਾਨ ਘਟ ਰਿਹਾ ਹੈ। ਸੋ ਇਸੇ ਚੀਜ਼ ਨੂੰ ਅਸੀਂ ਬਹੁਤ ਅੱਗੇ ਲਿਜਾ ਸਕਦੇ ਹਾਂ। ਇਹ ਸਾਰਾ ਕੰਮ ਹੁਣ ਤੱਕ ਜੋ ਹੋਇਆ ਹੈ, ਇਹ ਸਾਡੇ ਜਿਹੜੇ ਫੋਰੈਸਟ ਮੇਕਰਸ ਨੇ, ਜਿਹੜੇ ਪੰਜਾਬ ਦੇ ਨੌਜਵਾਨ ਵੀਰ ਭੈਣ ਨੇ, ਜਿਹੜੇ ਇਹਦਾ ਹਿੱਸਾ ਨੇ, ਉਹਨਾਂ ਨੇ ਅੱਤ ਦੀ ਗਰਮੀ ਦੇ ਵਿੱਚ, ਅੱਤ ਦੇ ਠੰਡ ਦੇ ਦਿਨਾਂ ਦੇ ਵਿੱਚ ਵੀ, ਮੀਂਹ ਪੈਂਦਿਆਂ ਵੀ ਇਹਨਾਂ ਨੇ ਜੰਗਲ ਲਗਾਉਣ ਦਾ ਜਿਹੜਾ ਇਹ ਸਾਰਾ ਪ੍ਰੋਗਰਾਮ ਸੀ, ਉਹਨੂੰ ਕਿਤੇ ਵੀ ਇੱਕ ਦਿਨ ਵੀ ਉਹਨਾਂ ਨੇ ਬੰਦ ਨਹੀਂ ਕੀਤਾ। ਪੂਰਾ ਸਾਲ ਇਹ ਕੰਮ ਚੱਲਦਾ ਰਹਿੰਦਾ ਹੈ। ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਹ ਜਿਹੜੇ ਜੰਗਲ ਨੇ, ਆਮ ਲੋਕਾਂ ਨੇ ਆਪਣੇ ਘਰਾਂ 'ਚ ਲਗਵਾਏ, ਸਕੂਲਾਂ ਨੇ ਆਪਣੇ ਅਹਾਤੇ 'ਚ ਲਵਾਏ, ਕਾਲਜਾਂ ਨੇ, ਯੂਨੀਵਰਸਿਟੀ ਨੇ, ਇਸੇ ਤਰ੍ਹਾਂ ਗੁਰਦੁਆਰਿਆਂ ਨੇ, ਕਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਲਵਾਏ। ਸੋ ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਹੁਣ ਤੱਕ ਜਿਹੜੇ ਵੀ ਅਸੀਂ ਜੰਗਲ ਲਗਾਏ ਨੇ, 5.5 ਲੱਖ ਰੁੱਖ ਲੱਗੇ ਨੇ, ਉਹਦੇ ਵਿੱਚ ਤਕਰੀਬਨ 33,000 ਲੋਕਾਂ ਨੇ ਆਪਣੇ ਹੱਥਾਂ ਦੇ ਨਾਲ ਰੁੱਖ ਲਗਾਏ ਨੇ। 33,000 ਦੇ ਵਿੱਚੋਂ 17,000 ਬੀਬੀਆਂ ਨੇ, ਔਰਤਾਂ ਨੇ, ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਹਿੱਸਾ ਪਾਇਆ ਹੈ। ਤੇ ਇਹ ਵੀ ਇੱਕ ਬੜੀ ਖੁਸ਼ੀ ਦੀ ਗੱਲ ਹੈ ਦੇਖਣ ਨੂੰ ਸਾਨੂੰ ਮਿਲੀ ਹੈ ਕਿ ਜਦੋਂ ਅਸੀਂ ਇੱਕ ਜੰਗਲ ਲਗਾਉਂਦੇ ਹਾਂ 550 ਰੁੱਖਾਂ ਦਾ, ਤੇ 30 ਘਰਾਂ ਦੀ ਰੋਟੀ ਚੱਲਦੀ ਹੈ, ਜਿਹਦੇ ਕੋਲੋਂ ਅਸੀਂ ਬੈਂਬੂ ਸਟਿਕਸ ਖਰੀਦਦੇ ਹਾਂ, ਕਿਸੇ ਕੋਲੋਂ ਅਸੀਂ ਤੂੜੀ ਖਰੀਦਦੇ ਹਾਂ, ਕਿਸੇ ਕੋਲੋਂ ਰੂੜੀ ਲਿਆਂਦੀ ਹੈ, ਕਿਸੇ ਕੋਈ JCB ਲੈ ਕੇ ਆਉਂਦਾ ਹੈ। ਭਾਵ ਹੈ ਕਿ ਇਹ ਕੱਲਾ ਜੰਗਲ ਲਗਾਉਣ ਦੇ ਨਾਲ ਤੁਸੀਂ ਸਿਰਫ ਰੁੱਖ ਨਹੀਂ ਲਗਾ ਰਹੇ, ਤੁਸੀਂ ਸਾਰੀ ਇਕਨੋਮੀ ਨੂੰ ਸਪੋਰਟ ਕਰ ਰਹੇ ਹੋ। ਫਿਰ ਜਿਹੜੇ ਨੌਜਵਾਨ ਫੋਰੈਸਟ ਮੇਕਰਸ ਬਣੇ ਨੇ, ਉਹਨਾਂ ਨੂੰ ਗ੍ਰੀਨ ਜੌਬਸ ਮਿਲੀਆਂ ਨੇ।
ਅੱਗੇ ਕਈ ਟ੍ਰੇਨਿੰਗ ਲੈ ਰਹੇ ਨੇ। ਸੋ ਕਹਿਣ ਦਾ ਮਤਲਬ ਵੀ ਇਹ ਇੱਕ ਸਰਕੂਲਰ ਇਕਨੋਮੀ ਦਾ ਜਿਹੜੀ ਬੜੀ ਵਧੀਆ ਤਸਵੀਰ, ਜਿਹੜੀ ਕਿ ਅੱਜ ਸਾਰੀ ਦੁਨੀਆ ਦੀਆਂ ਜਿਹੜੀਆਂ ਵੱਡੀਆਂ ਜਿਹੜੀਆਂ ਇੰਸਟੀਟਿਊਸ਼ਨਸ ਨੇ, ਫਾਈਨੈਂਸ਼ੀਅਲ ਇੰਸਟੀਟਿਊਸ਼ਨਸ, ਇਹ ਕਹਿ ਰਹੀਆਂ ਨੇ ਕਿ ਇਹ ਸਾਨੂੰ ਕਰਨ ਦੀ ਲੋੜ ਹੈ, ਉਹ ਤੁਸੀਂ ਗੁਰੂ ਨਾਨਕ ਪਵਿੱਤਰ ਜੰਗਲ ਦੇ ਵਿੱਚ ਆਪ ਐਗਜ਼ਾਮਪਲ ਦੇਖ ਸਕਦੇ ਹੋ। ਸੋ ਅਸੀਂ ਪਿਛਲੇ 15 ਸਾਲ ਦੇ ਇਸ ਸਫ਼ਰ ਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਕਈ ਨਵੇਂ ਢੰਗ ਤਰੀਕੇ ਸਾਨੂੰ ਸਿੱਖਣ ਨੂੰ ਮਿਲੇ ਜਿਹਦੇ ਨਾਲ ਅਸੀਂ ਵਾਤਾਵਰਨ ਨੂੰ ਹੋਰ ਸੋਹਣਾ ਬਣਾ ਸਕਦੇ ਹਾਂ। ਇਹ ਇੱਕ ਸੋਚ ਦੇ ਵਿੱਚ ਚੰਗੀ ਦਿਸ਼ਾ ਮਿਲੀ ਸਾਨੂੰ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਸਫ਼ਰ ਹੈ, ਇਹ ਜਿਹੜਾ ਅਭਿਆਨ ਹੈ, ਇਹਨੂੰ ਅਸੀਂ ਕੰਟੀਨਿਊ ਕਰੀਏ। ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਹਰ ਇਨਸਾਨ ਇਹਦਾ ਹਿੱਸਾ ਬਣੇ। ਜਿੱਥੇ ਕਿਤੇ ਵੀ ਕੋਈ ਇਸ ਵੇਲੇ ਹੈ ਜਿਹੜਾ ਵਾਤਾਵਰਨ ਨੂੰ ਪ੍ਰੇਮ ਕਰਦਾ ਹੈ, ਜਿਹੜਾ ਚਾਹੁੰਦਾ ਹੈ ਕਿ ਆਉਣ ਵਾਲੀ ਜਨਰੇਸ਼ਨ ਹੈ ਇਸ ਦਾ ਜੋ ਇੱਕ ਮਨ ਨੂੰ ਸਕੂਨ ਦੇਣ ਵਾਲਾ ਜਿਹੜਾ ਅਹਿਸਾਸ ਹੈ ਉਹਦੇ ਵਿੱਚ ਬੱਚਿਆਂ ਨੂੰ ਵੀ ਮਿਲ ਸਕੇ, ਉਹ ਸਾਰੇ ਇਸ ਈਕੋ sikh ਦੇ ਇਸ ਪ੍ਰੋਗਰਾਮ ਦੇ ਹਿੱਸਾ ਬਣੋ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਪਰਿਵਾਰ ਹੈ ਇਹ ਦਿਨੋਂ ਦਿਨ ਹੋਰ ਵਧੇ ਫੁੱਲੇ ਤੇ ਜਿਸ ਤਰ੍ਹਾਂ ਕਈ ਲੋਕਾਂ ਨੇ ਆ ਕੇ ਆਪਣਾ ਆਪਣਾ ਯੋਗਦਾਨ ਪਾਇਆ, ਸਾਨੂੰ ਨਵੇਂ ਢੰਗ ਤਰੀਕੇ ਦੱਸੇ ਅਸੀਂ ਕਿਸ ਤਰ੍ਹਾਂ ਆਰਗੇਨਾਈਜ਼ ਕਰਨਾ ਹੈ, ਕਿਸ ਤਰ੍ਹਾਂ ਆਮ ਲੋਕਾਂ ਨੂੰ ਨਾਲ ਜੋੜਨਾ ਹੈ। ਇਹ ਜਿਹੜਾ ਸਾਡਾ ਲਰਨਿੰਗ ਪ੍ਰੋਸੈਸ ਸੀ, ਸਾਡਾ ਸਿੱਖਣ ਦਾ ਇੱਕ ਜਿਹੜਾ ਸਫ਼ਰ ਸੀ, ਉਹਨੂੰ ਜਾਰੀ ਰੱਖਣ ਲਈ ਜ਼ਰੂਰੀ ਹੈ ਕਿ ਆਪ ਵੀ ਤੁਸੀਂ ਇਸ ਦਾ ਹਿੱਸਾ ਬਣੋ। ਇਹਦੇ ਵਿੱਚ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੀ ਸੋਚ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਅਸੀਂ ਸਾਰੇ ਉਸ ਪ੍ਰਮਾਤਮਾ ਦੇ ਬੱਚੇ ਹਾਂ, ਧਰਤੀ ਸਾਡੀ ਮਾਂ ਹੈ। ਸੋ ਇਸ ਧਰਤੀ ਨੂੰ ਆਪਾਂ ਸਾਰਿਆਂ ਨੇ ਹਰਾ ਭਰਾ ਬਣਾਉਣਾ ਹੈ। ਜਿਸ ਤਰ੍ਹਾਂ ਦਰਬਾਰ ਸਾਹਿਬ ਵਿੱਚ ਚਾਰ ਦਰਵਾਜ਼ੇ ਹੁੰਦੇ ਨੇ, ਹਰੇਕ ਬੈਕਗ੍ਰਾਉਂਡ ਦਾ ਇਨਸਾਨ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਕਿਸੇ ਜਾਤ ਦਾ ਹਿੱਸਾ ਹੋਵੇ, ਉਹਦਾ ਉੱਥੇ ਉਹਨੂੰ ਸਵਾਗਤ ਹੈ, ਉਸ ਨੂੰ welcome ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਈਕੋ sikh ਵੀ ਸਾਰਿਆਂ ਲਈ ਓਪਨ ਹੈ। ਇਸ ਪਰਿਵਾਰ ਦਾ ਤੁਸੀਂ ਹਿੱਸਾ ਬਣੋ। ਆਓ ਸਾਰੇ ਰਲ ਕੇ ਆਪਾਂ ਇਸ ਧਰਤੀ ਨੂੰ ਹੋਰ ਵੀ ਹਰਾ ਭਰਾ ਬਣਾਈਏ, ਇਸ ਕਿਸਮ ਦਾ ਬਣਾਈਏ ਕਿ ਲੋਕ ਇਹ ਕਹਿ ਸਕਣ ਕਿ ਇਹ ਸਵਰਗ ਤਾਂ ਇੱਥੇ ਹੀ ਹੈ। ਸੋ ਇਹ ਆਪਾਂ ਸਾਰੇ ਮਹਿਸੂਸ ਕਰਦੇ ਹਾਂ ਆਪਣੇ ਜੀਵਨ ਕਾਲ ਦੇ ਵਿੱਚ। ਇਹ ਅਸੀਂ ਜਾਣ ਤੋਂ ਪਹਿਲਾਂ ਇਸ ਕਿਸਮ ਦਾ ਸੰਸਾਰ ਘੜ ਕੇ ਆਪਣੇ ਬੱਚਿਆਂ ਨੂੰ ਸੁਗਾਤ ਦੇ ਕੇ ਜਾਈਏ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।